ਲਓ ਵੀ ਦੋਸਤੋ ਨਾ, ਆਪਣੇ ਪਿੰਡ ਅੱਜ ਰੰਧਾਵਾ ਸਾਬਣ ਵਾਲਾ ਵੀ ਦੇਖ ਆਇਆ ਹੋਇਆ ਹੈਗਾ ਤੇ ਆਰਗੈਨਿਕ ਜਿਹੜੇ ਬਾਈਆਂ ਕੋਲ ਸਾਬਣਾਂ ਹੁੰਦੀਆਂ ਨੇ। ਵੀਡੀਓ ਬਣਾਉਣ ਦਾ ਖਾਸ ਮਕਸਦ ਕੀ ਆ ਬਾਈ, ਉਹ ਤੁਹਾਨੂੰ ਦੱਸ ਦਿੰਨੇ ਆ। ਕਈ ਨਾ ਚੰਗੇ ਭਲੇ ਸਿਹਤਮੰਦ ਹੋਣ ਦੇ ਬਾਵਜੂਦ ਵੀ ਕਹਿੰਦੇ ਬਾਈ ਕੰਮ ਹੀ ਹੈ ਨਹੀਂਗਾ, ਕੰਮ ਹੀ ਹੈ ਨਹੀਂਗਾ, ਤੇ ਪਰ ਜਿਨ੍ਹਾਂ ਨੇ ਕਰਨਾ ਹੁੰਦਾ, ਬਾਈ ਦੇਖ ਸਕਦੇ ਹੋ ਤੁਸੀਂ, ਬਾਈ ਹੈਂਡੀਕੈਪਟ ਹੈਗਾ। ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਬਾਈ ਹੱਥੀਂ ਮਿਹਨਤ ਕਰਕੇ ਜਿਹੜੀ ਖਾਣਾ ਪਸੰਦ ਕਰਦਾ ਹੈਗਾ। ਠੀਕ ਹੈ, ਬਾਕੀ ਬਾਈ ਨਾਲ ਵੀ ਗੱਲਬਾਤ ਕਰਦੇ ਆ। ਕੀ ਹਾਲ ਚਾਲ ਨੇ ਬਾਈ ਦੇ?
ਵਧੀਆ ਜੀ।
ਕਿਹੜਾ ਪਿੰਡ ਆ ਬਾਈ ਦਾ?
ਮੇਰੇ ਪਿੰਡ ਜਮੰਦੇ ਜੀ, ਸੁਨਾਮ ਦੇ ਲਵੇ।
ਜਬ ਸੁਨਾਮ ਦੇ ਨਾਲੇ ਜਵੰਦਾ ਪਿੰਡ ਹੈਗਾ। ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਤੈਨੂੰ ਆਹ ਕੰਮ ਕਰਦੇ ਨੂੰ ਹੁਣ?
ਹੋ ਗਏ ਤਿੰਨ ਚਾਰ ਮਹੀਨੇ ਜੀ।
ਤਿੰਨ ਚਾਰ ਮਹੀਨੇ ਹੋ ਗਏ। ਬਾਈ ਦਿਹਾੜੀ ਬਣਦੀ ਆ ਵਧੀਆ?
ਹਾਂਜੀ। ਹਾਂਜੀ, ਵਧੀਆ ਜੀ।
ਕਿਸੇ ਦੇ ਹੱਥਾਂ ਕਨੀ ਦੇਖਣ ਦੀ ਲੋੜ ਤਾਂ ਨਹੀਂ ਪੈਂਦੀ?
ਹਾਂਜੀ।
ਰੰਧਾਵੇ ਨੇ ਤੇਰੇ ਤੇ ਪੂਰਾ ਵਧੀਆ ਉਹ ਕਰਤਾ ਹਨਾ?
ਬਹੁਤ ਵਧੀਆ ਜੀ।
ਲਓ ਵੀ ਮਿੱਤਰੋ, ਬਾਈ ਦੇਖ ਲਓ, ਤਿੰਨ ਚਾਰ ਮਹੀਨਿਆਂ ਤੋਂ ਕੰਮ ਹੈ ਜਿਹੜਾ ਇਹ ਕਰ ਰਿਹਾ ਸਾਬਣ ਦਾ। ਬਾਈ ਆਹ ਆਰਗੈਨਿਕ ਸਾਬਣ ਨੇ ਬਾਈ, ਦਿਖਾਏਗਾ ਮੜੇ ਸਾਬਣਾਂ ਵੀ ਕੱਢ ਕੇ। ਆਰਗੈਨਿਕ ਸਾਬਣ ਨੇ, ਤੇਲ ਆਰਗੈਨਿਕ ਬਾਈ, ਦੇਸੀ, ਬਿਨਾਂ ਕੈਮੀਕਲ ਤੋਂ, ਕੋਈ ਕੈਮੀਕਲ ਨਹੀਂ, ਕੈਮੀਕਲ ਤੋਂ ਰਹਿਤ ਹੈ। ਜੇ ਕਿਸੇ ਬਾਈ ਨੂੰ ਸ਼ੱਕ ਹੋਵੇ ਤਾਂ ਚੈੱਕ ਕਰਾ ਲਿਓ ਬਾਈ। ਕਹਿੰਦੇ ਬਾਈ ਜਿਹੜੀ ਕਹਿੰਦੇ ਸਾਡੀ ਫੁੱਲ ਹੈ ਜਿਹੜੀ ਗਰੰਟੀ ਹੈਗੀ ਸਾਬਣ ਦੀ। ਇਹ ਸਾਬਣ ਕਿਹੜੇ ਕਿਹੜੇ ਨੇ? ਜਿਵੇਂ ਆਲੂ ਵੇਰਾ ਦਾ ਸਾਬਣ, ਨਿੰਮ ਦਾ ਸਾਬਣ, ਹਲਦੀ ਦਾ ਸਾਬਣ, ਸ਼ਹਿਦ ਦਾ ਸਾਬਣ ਬਈ, ਤੇ ਆਪਣਾ ਹਾਂਜੀ ਰਾਖ ਦਾ ਸਾਬਣ।
ਰਾਖ ਦਾ ਸਾਬਣ, ਰਾਖ ਦਾ ਸਾਬਣ।
ਰਾਖ ਦਾ ਸਾਬਣ ਕਾਹਦੇ ਕੰਮ ਆਉਂਦਾ, ਤੈਨੂੰ ਤਾਂ ਪਤਾ ਬਾਈ ਕੁਛ?
ਇਹ ਸਰੀਰ ਦੀ ਕੋਈ ਵੀ ਸਮੱਸਿਆ ਹੋਵੇ ਜੀ, ਖੁਰਕ ਖਰਕ ਦੀ, ਉਹਦੇ ਲਈ ਸਭ ਤੋਂ ਫਾਇਦੇਮੰਦ ਹੈ ਜੀ।
ਹੂੰ ਉਹਦੇ ਵਾਸਤੇ ਸਭ ਤੋਂ ਫਾਇਦੇਮੰਦ ਹੈ। ਲਓ ਵੀ ਮਿੱਤਰੋ, ਤੇ ਲੈ ਕੱਢ ਬਾਈ ਬਣ ਕੇ ਸਾਬਣਾਂ ਕੱਢ ਦੇ ਯਾਰ। ਆਹ ਤੁਹਾਨੂੰ ਦਿਖਾ ਦੇਣਾ, ਨਿੰਮ ਦੀ ਸਾਬਣ ਪਈ ਹੈ। ਆਹ ਤੇਲ ਕਾਹਦਾ ਬਾਈ?
ਇਹ ਜੇ ਕਿਸੇ ਦੇ ਵਾਲ ਝੜਦੇ ਹੋਣ ਜੀ।
ਲਓ ਵੀ ਮਿੱਤਰੋ, ਆਹ ਹੈਗੀ ਨਿੰਮ ਦੀ ਸਾਬਣ, ਦੇਖ ਸਕਦੇ ਹੋ ਤੁਸੀਂ। ਕਈ ਵਾਰੀ ਜਿਵੇਂ ਖਾਜ ਵਗੈਰਾ ਹੋ ਜਾਂਦੀ ਹੈ ਤੇ ਆਰਗੈਨਿਕ ਹੈ, ਦੇਸੀ ਹੈ ਬਾਈ ਸਾਬਣ ਜਿਹੜੀ ਵੱਡੀ ਚੀਜ਼ ਹੈ। ਤੇ ਇਧਰ ਪਿਆ ਹੈਗਾ ਤੇਲ ਬਾਈ ਕੋਲ। ਇਹ ਤੇਲ ਕਾਹਦਾ ਬਾਈ?
ਇਹ ਵਾਲ ਝੜਦੇ ਹੋਣ ਕਿਸੇ ਦੇ ਜੀ।
ਨਿੰਮ ਦੇ ਤੇਲ ਹੈ ਨਾ। ਜੇ ਕਿਸੇ ਦੇ ਵਾਲ ਝੜਦੇ ਹੋਣ, ਕਈ ਵਾਰੀ ਵਾਲ ਝੜਨ ਦੀ ਬਹੁਤ ਜ਼ਿਆਦਾ ਦਿੱਕਤ ਆਉਣ ਲੱਗ ਜਾਂਦੀ ਹੈਗੀ, ਤੇ ਉਹ ਭਰਾ ਆਹ ਤੇਲ ਨੂੰ ਜ਼ਰੂਰ ਵਰਤੋ। ਠੀਕ ਹੈ। ਤੇ ਬਾਈ ਜਗਦੀਪ ਨਾਲ ਮੇਰੀ ਥੋੜਾ ਚਿਰ ਪਹਿਲਾਂ ਗੱਲ ਹੋਈ ਸੀਗੀ ਇਸੇ ਵਿਸ਼ੇ ਤੇ। ਬਾਈ ਕਹਿੰਦਾ ਜੇ ਕੋਈ ਹੋਰ ਇਸ ਤਰ੍ਹਾਂ ਦਾ ਭਰਾ ਹੈਗਾ, ਹੈਂਡੀਕੈਪਟ ਹੈਗਾ, ਜਿਹਦੇ ਕੋਲ ਈ ਰਿਕਸ਼ਾ ਹੋਵੇ, ਈ ਰਿਕਸ਼ਾ ਕਹਿੰਦੇ ਵੀ ਬਾਈ ਇਹਨੂੰ ਕੀ ਕਹਿੰਦੇ ਤੁਸੀਂ?
ਬੈਟਰੀ ਵਾਲੀ।
ਬੈਟਰੀ ਵਾਲੀ ਸਾਈਕਲ ਹੀ ਹੈ ਨਾ। ਜੇ ਕਹਿੰਦਾ ਕੋਈ ਕੰਮ ਕਰਨ ਦਾ ਚਾਹਵਾਨ ਹੈ ਤਾਂ ਬਾਈ ਕਹਿੰਦਾ ਮੇਰੇ ਨਾਲ ਜਿਹੜਾ ਉਹ ਰਾਬਤਾ ਕਾਇਮ ਕਰ ਸਕਦਾ। ਸ਼ਹਿਰ ਲੌਂਗੋਵਾਲ ਮੰਡੇਰਾ ਰੋਡ ਦੇ ਉੱਤੇ ਬਾਈ ਦਾ ਬਹੁਤ ਵਧੀਆ ਦਫ਼ਤਰ ਹੈਗਾ, ਉੱਥੇ ਆ ਕੇ ਜਿਹੜੀ ਗੱਲਬਾਤ ਹੈ ਕਰ ਸਕਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਬਣ ਕੇ, ਤਾਂ ਜੋ ਇਹੋ ਜਿਹੇ ਜਿਹੜੇ ਲੋੜਵੰਦ ਭਰਾ ਨੇ ਯਾਰ, ਉਹ ਕੰਮ ਤੇ ਲੱਗ ਜਾਣ, ਕਿਸੇ ਦੇ ਮੁਹਤਾਜ ਨਾ ਬਣਨ। ਧੰਨਵਾਦ ਜੀ।